ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ SriAnandpurSahib। ਅੱਜ ਮੈਂ ਆਪਣੇ ਇਲਾਕੇ ਵਾਲਿਆਂ ਲਈ ਤੇ ਖਾਸ ਕਰਕੇ ਜਿਹੜੇ ਹਿਮਾਚਲ ਤੋਂ ਪੰਜਾਬ ਚ ਆਉਂਦੇ ਨੇ ਜਾਂ ਪੰਜਾਬੀ ਜਿਹੜੇ ਸਾਡੇ ਅਸੀਂ ਜਾਂ ਦੇਸ਼ ਦੇ ਬਾਕੀ ਹਿੱਸਿਆਂ ਤੋਂ ਜਦੋਂ ਅਸੀਂ ਹਿਮਾਚਲ ਜਾਂਦੇ ਹਾਂ, ਮਾਤਾ ਬੰਗਲਾਮੁਖੀ ਜਾਂਦੇ ਹਾਂ, ਬਾਬਾ ਬਾਲਕ ਨਾਥ ਜਾਂਦੇ ਹਾਂ, ਮਾਤਾ ਚਿੰਤਪੁਰਨੀ ਜਾਂਦੇ ਹਾਂ, ਉਹਨਾਂ ਲਈ ਇੱਕ ਵੱਡੀ ਖੁਸ਼ਖਬਰੀ ਲੈ ਕੇ ਆਇਆ ਹਾਂ। ਜਿਹੜਾ ਸਾਡਾ ਡ੍ਰੀਮ ਪ੍ਰੋਜੈਕਟ ਸੀ, ਜਿਹੜਾ ਸਾਡੇ ਇਲਾਕੇ ਦੀ ਮੰਗ ਸੀ, ਜਿੱਥੇ ਰੋਜ਼ਾਨਾ ਅਨੇਕਾਂ ਕੀਮਤੀ ਜਾਨਾਂ ਗਈਆਂ, ਫੋਰ ਲੇਨਿੰਗ ਨੰਗਲ ਤੋਂ ਲੈ ਕੇ ਕੀਰਤਪੁਰ ਸਾਹਿਬ ਤੱਕ, ਪੰਜਾਬ ਬਾਰਡਰ ਤੋਂ ਲੈ ਕੇ ਕੀਰਤਪੁਰ ਸਾਹਿਬ ਤੱਕ। ਇਹ ਸਫ਼ਰ ਜੁਲਾਈ 2022 'ਚ ਸ਼ੁਰੂ ਹੋਇਆ ਸੀ, ਜਦੋਂ ਅਸੀਂ ਇੱਕ ਸਰਵੇ ਕਰਾਇਆ, ਮਿਨਿਸਟਰੀ ਨੂੰ ਦੱਸਿਆ, ਨੈਸ਼ਨਲ ਹਾਈਵੇਜ਼ ਨੂੰ ਦੱਸਿਆ ਕਿ ਕਿੰਨੀ ਕਿਲਰ ਰੋਡ ਹੈ, ਖਾਸ ਕਰਕੇ ਜਿਹੜੀ ਨੰਗਲ ਤੋਂ ਲੈ ਕੇ ਗੰਗੂਵਾਲ ਮਜਾਰੇ ਤੱਕ ਸਾਡੀ ਸੜਕ ਹੈ, ਉਹ ਕਿਲਰ ਰੋਡ ਹੈ ਤੇ ਕਿੰਨੀ ਇੰਪੋਰਟੈਂਟ ਇਹ ਸੜਕ ਹੈ, 503 ਨੈਸ਼ਨਲ ਹਾਈਵੇ ਐਕਸਟੈਂਸ਼ਨ। ਉਸ ਸਰਵੇ ਤੋਂ ਬਾਅਦ ਮਿਨਿਸਟਰੀ ਜਾਗੀ, ਮਿਨਿਸਟਰੀ ਨੇ ਜਿਹੜਾ ਹੈ ਸਾਡੀ ਮੰਗ ਨੂੰ ਪੂਰਾ ਕਰਦੇ ਹੋਏ 2023 ਦੇ ਵਿੱਚ ਇੱਕ ਜਿਹੜਾ ਹੈ ਇਹਦੇ ਉੱਤੇ ਇੱਕ ਪ੍ਰੋਜੈਕਟ ਰਿਪੋਰਟ ਤਿਆਰ ਕਰਨ ਨੂੰ ਕਿਹਾ। ਉਸ ਪ੍ਰੋਜੈਕਟ ਰਿਪੋਰਟ ਦੇ ਵਿੱਚ ਵੀ ਗੁਰੂ ਸਾਹਿਬ ਦੀ ਕਿਰਪਾ ਰਹੀ, ਮਹਾਮਾਈ ਦੀ ਕਿਰਪਾ ਰਹੀ, ਅਸੀਂ ਸਾਬਿਤ ਕੀਤਾ ਕਿ ਇਸ ਨੂੰ ਫੋਰ ਲੇਨਿੰਗ ਕਰਨ ਦੀ ਜ਼ਰੂਰਤ ਹੈ। ਫਿਰ ਉਸ ਦੀ DPR ਤਿਆਰ ਹੋਈ, DPR approve ਕਰਾਈ, ਫਿਰ ਇਸ ਪ੍ਰੋਜੈਕਟ ਨੂੰ ਅਪਰੂਵ ਕਰਾਇਆ, ਫਿਰ ਇਸ ਦੀ ਲਾਈਨਿੰਗ ਅਪਰੂਵ ਕਰਾਈ। ਹਰ 10-15 ਦਿਨ ਬਾਅਦ ਨਿੱਜੀ ਤੌਰ ਦੇ ਉੱਤੇ National Highways Authority of India ਤੇ Ministry of Road Transport Highways ਦਾ ਕੋਈ ਏਦਾਂ ਦਾ ਅਧਿਕਾਰੀ ਨਹੀਂ ਹੋਊਗਾ, ਮੰਤਰੀ ਜੀ ਤੋਂ ਲੈ ਕੇ, ਗਡਕਰੀ ਸਾਹਿਬ ਤੋਂ ਲੈ ਕੇ ਥੱਲੇ ਤੱਕ, ਇੱਕ ਇੱਕ ਅਧਿਕਾਰੀ ਤੱਕ, ਉਹਨਾਂ ਦੇ ਪ੍ਰੋਜੈਕਟ ਡਾਇਰੈਕਟਰਸ ਤੱਕ, ਜਿਹਦੇ ਜਿਹਦੇ ਕੋਲ ਵੀ ਜਿੱਥੇ ਤੇ ਫਾਈਲ ਗਈ, ਹਰਜੋਤ ਬੈਂਸ ਆਪਣੇ ਇਲਾਕੇ ਲਈ। ਮੇਰਾ ਇੱਕੋ ਹੀ ਜਨੂੰਨ ਹੈ, ਆਪਣੇ ਇਲਾਕੇ, ਆਪਣੀ ਧਰਤੀ ਦਾ ਜਿਹੜਾ ਵਿਕਾਸ ਤੇ ਇਲਾਕੇ ਦੀ ਮੰਗ ਸੀ, ਤੁਹਾਡਾ ਪੁੱਤ ਹੈ, ਤੁਹਾਡਾ ਭਾਈ ਹੈ, ਲਗਾਤਾਰ ਜਿਹੜਾ ਇਸ ਸਫ਼ਰ ਤੇ ਪਹੁੰਚਿਆ ਤੇ ਅੱਜ ਉਸ ਦੇ ਵਿੱਚ ਬੜੀ ਖੁਸ਼ੀ ਵਾਲੇ ਦਿਨ ਹੈ। ਤੇ ਮੈਂ ਕੀ ਕਈ ਚੀਜ਼ਾਂ ਹੁੰਦੀਆਂ, 21 ਜਨਵਰੀ ਨੂੰ ਮੈਂ ਜਾ ਕੇ ਉਮਾ ਸ਼ੰਕਰ ਜੀ, ਜੋ ਸੈਕਟਰੀ ਸੀ ਮੌਰਥ ਦੇ, ਹੈ ਹੁਣ ਵੀ ਹੈ, ਪੂਰੇ ਮਿਨਿਸਟਰੀ ਦੇ ਸਭ ਤੋਂ ਵੱਡੇ ਅਫਸਰ ਨੇ, ਸਿੱਧਾ ਮਿਨਿਸਟਰ ਸਾਹਿਬ ਨੂੰ ਰਿਪੋਰਟ ਕਰਦੇ ਨੇ, ਨਿੱਜੀ ਤੌਰ ਦੇ ਉੱਤੇ ਜਾ ਕੇ ਜਿਹੜਾ ਹੈ ਉਹਨਾਂ ਨੂੰ ਬੇਨਤੀ ਕਰਕੇ, ਖੁੱਲੇ ਪੰਜਾਬ 'ਚ ਬਹੁਤ ਜਗ੍ਹਾ ਦੇ ਉੱਤੇ ਐਕੁਜੀਸ਼ਨ ਦਿੱਕਤ ਆ ਰਹੀ ਸੀ। ਮੈਂ ਕਿਹਾ ਜੀ ਮੇਰੀ ਗਰੰਟੀ ਹੈ, ਸਾਡੇ ਇਲਾਕੇ ਦੀ ਇਹ ਮੰਗ ਹੈ ਤੇ ਸਾਡਾ ਇਲਾਕਾ ਤਾਂ ਸਾਰੇ ਇਕੱਠੇ ਹੋ ਕੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਅਸੀਂ ਇਸ ਪ੍ਰੋਜੈਕਟ ਨੂੰ ਕਾਮਯਾਬ ਕਰਾਂਗੇ, ਤੁਸੀਂ ਕਰੋ, ਮੇਰੀ ਜ਼ਿੰਮੇਵਾਰੀ ਹੈ। ਸਾਡੇ ਦੋਨੋਂ ਤਹਿਸੀਲ ਆਫਿਸਿਸ, ਸਾਡੇ ਦੋਨੋਂ SDM offices Nangal ਤੇ ਅਨੰਦਪੁਰ ਸਾਹਿਬ, ਦਿਨ ਰਾਤ ਮਿਹਨਤ ਕਰਕੇ ਅਸੀਂ ਜਿਹੜਾ ਹੈ ਇਸ ਦਾ ਨੋਟੀਫਿਕੇਸ਼ਨ ਹੋ ਗਿਆ। ਅੱਜ ਜਾਂ ਕੱਲ੍ਹ ਅਖਬਾਰਾਂ 'ਚ ਵੀ ਆ ਜਾਊਗਾ। ਹੁਣ ਕੀ ਹੈ ਜੀ, ਜਿਹਦੇ ਜਿਹੜੀ ਜ਼ਮੀਨ ਦਾ ਜਿਹੜਾ ਜਿਹੜਾ ਖਸਰਾ ਨੰਬਰ ਵਿੱਚ ਆਂਦਾ ਸੜਕ ਦੇ, ਉਹ ਸਾਰੇ ਪਬਲੀਕੇਸ਼ਨ ਹੋ ਗਿਆ, ਉਹ ਲੌਕ ਹੋ ਚੁੱਕੇ ਨੇ ਤੇ ਸਾਡੀ ਕੋਸ਼ਿਸ਼ ਹੈ ਕਿ ਰਿਕਾਰਡ ਟਾਈਮ 'ਚ ਆਪ ਸਾਰੇ ਇਲਾਕੇ ਵਾਸੀਆਂ ਦਾ ਸਾਥ ਚਾਹੀਦਾ ਹੈ। ਅਸੀਂ 2 ਮਹੀਨੇ 'ਚ ਇਸ ਐਕੁਜੀਸ਼ਨ ਨੂੰ ਕੰਪਲੀਟ ਕਰ ਦਾਂਗੇ। ਤਾਂ ਤੁਸੀਂ ਜਿਹੜਾ ਹੈ ਮੈਂ ਇਹ ਜਿਹੜੇ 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 ਖਸਰਾ ਨੰਬਰ ਜਾਂ ਜੋ ਜੋ ਜ਼ਮੀਨਾਂ ਜੋ ਵਿੱਚ ਆਉਂਦੇ ਹੈ, ਉਹ ਥੋੜੀ ਦੇਰ 'ਚ ਪਾ ਵੀ ਦੂੰਗਾ। ਆਲਰੇਡੀ ਅਸੀਂ ਜਿਹੜਾ ਹੈ ਅਖਬਾਰਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ ਜਿਹੜੀਆਂ ਮੇਨ ਅਖਬਾਰਾਂ ਨੇ ਪੰਜਾਬ ਦੀਆਂ, ਉਹਨਾਂ ਵਿੱਚ ਵੀ ਇਹ ਸਾਰੀ ਡਿਟੇਲ ਆ ਜਾਊਗੀ। ਇਹ ਸੜਕ ਮੇਰਾ ਸੁਪਨਾ ਹੈ, ਸਾਡੇ ਇਲਾਕੇ ਦੀ ਮੰਗ ਹੈ, ਮੇਰਾ ਸੁਪਨਾ ਇਸ ਨਾਲ ਸਾਡੇ ਇਲਾਕੇ ਦੇ ਵਿੱਚ ਹੁਣ ਵੀ ਤੁਸੀਂ ਦੇਖੋਗੇ, ਜਦੋਂ ਅੱਜ ਤੋਂ 4-5 ਸਾਲ ਪਹਿਲਾਂ ਤੱਕ ਕੋਈ ਵੱਡਾ ਬ੍ਰਾਂਡ ਨਹੀਂ ਸੀ, ਕੋਈ ਹੋਟਲ ਨਹੀਂ ਸੀ, ਕੋਈ ਉਹ ਨਹੀਂ ਸੀ। ਅੱਜ ਖੁਸ਼ੀ ਦੀ ਗੱਲ ਹੈ ਕਿ ਭਰਤਗੜ੍ਹ ਜਿਹੜਾ ਸਾਡਾ ਹੈ, ਉਹ ਮੁਰਥਲ ਬਣਦਾ ਜਾ ਰਿਹਾ। ਜਿਵੇਂ ਆਪਾਂ ਜਾਂਦੇ ਹਾਂ ਦਿੱਲੀ ਢਾਬੇ, ਮੁਰਥਲ, ਪੂਰੇ ਉਸ ਇਲਾਕੇ ਦੇ ਆਸ-ਪਾਸ ਦੀ 100-150 ਪਿੰਡਾਂ ਦੀ ਜਿਹੜੀ ਇਕਨੋਮੀ ਹੈ, ਉਹਨਾਂ ਦੀ ਜੋ ਵੀ ਉਹ ਦੁੱਧ, ਦਹੀਂ, ਮੱਖਣ, ਸਬਜ਼ੀਆਂ, ਉਹ ਸਭ ਉੱਥੇ ਲੱਗਦੀਆਂ। ਭਰਤਗੜ੍ਹ ਨੂੰ ਵੀ ਅਸੀਂ ਮੁਰਥਲ ਬਣਾਉਣਾ। ਅਸੀਂ ਆਪਣੇ ਇਲਾਕੇ ਨੂੰ ਜਿਹੜੇ ਨਵੇਂ ਢਾਬੇ ਆ ਰਹੇ, ਬ੍ਰਾਂਡ ਆ ਰਹੇ ਆ, ਪਹਿਲਾਂ ਕੋਈ ਇੱਕ ਬ੍ਰਾਂਡ ਨਹੀਂ ਸੀਗਾ, ਜਿੰਨੇ ਆਉਣਗੇ ਲੋਕਲ ਲੋਕਾਂ ਨੂੰ ਰੋਜ਼ਗਾਰ ਮਿਲੂਗਾ, ਜਿਹੜਾ ਹੈ ਉੱਥੇ ਕੋਈ ਹੋਟਲ ਆਊਗਾ, ਟੂਰਿਜ਼ਮ ਵਧੂਗਾ, ਟੂਰਿਜ਼ਮ ਵਧਣ ਦੇ ਨਾਲ ਆਮ ਦੁਕਾਨਦਾਰ, ਹਰ ਛੋਟੇ ਤੋਂ ਲੈ ਕੇ ਵੱਡੇ ਤੱਕ ਸਭ ਨੂੰ ਜਿਹੜਾ ਫਾਇਦਾ ਹੋਊਗਾ। ਇਹ ਸੁਪਨਾ ਤੇ ਇਹ ਸੜਕ ਮੁਕੰਮਲ ਹੋਈ, ਇਹ ਤੁਹਾਡੇ ਪੁੱਤ ਦਾ ਵਾਅਦਾ ਹੈ। ਹੁਣ ਬਹੁਤ ਜਲਦੀ ਇਹਦਾ ਜਿਹੜਾ ਅਸਲੀ ਜ਼ਮੀਨ ਤੇ ਕੰਮ ਹੈ, ਉਹ ਵੀ ਹੁੰਦਾ ਸ਼ੁਰੂ ਹੋਊਗਾ। ਐਕੁਜੀਸ਼ਨ, ਗੁਰੂ ਸਾਹਿਬ ਕਿਰਪਾ ਰੱਖਣ, ਮਹਾਮਾਈ ਕਿਰਪਾ ਰੱਖੇ, ਮਹੀਨੇ 2 ਮਹੀਨੇ ਚ ਅਸੀਂ ਇਹਨੂੰ ਕੰਪਲੀਟ ਕਰਾਂਗੇ ਤੇ ਨਾਲ ਹੀ ਫਿਰ ਇਸ ਦਾ ਟੈਂਡਰ ਲਵਾ ਕੇ ਕੰਮ ਸ਼ੁਰੂ ਕਰਾਂਗੇ। ਇੰਨਾ ਹੀ ਨਹੀਂ, ਤੁਸੀਂ ਜਿਹੜੇ ਕੰਮ ਸੋਚਣ ਦੀ ਗੱਲ ਹੁੰਦੀ, ਕਦੀ ਕੇਵਲ ਜਿਹੜੇ ਪਹਿਲਾਂ ਵਾਲੇ ਸੀ ਜਾਂ ਆਪਣੇ ਹੋਟਲ ਬਣਾਉਂਦੇ ਰਹੇ ਜਾਂ ਲੋਕਾਂ ਦੇ ਪਰਚੇ ਕਰਾਉਂਦੇ ਰਹੇ। ਚਾਰ ਛੋਟੇ ਛੋਟੇ ਕੰਮ ਮਿਨਿਸਟਰੀ ਤੋਂ, ਜਿਹੜਾ ਕੇਂਦਰ ਦਾ ਮਹਿਕਮਾ ਹੈ, ਉਹ ਕਰਾ ਕੇ ਦਿੱਤੇ ਆ ਤੁਹਾਡੇ ਪੁੱਤ ਨੇ, ਤੇ ਤੁਸੀਂ ਚੈੱਕ ਕਰ ਲਿਓ, ਸ਼ੁਰੂ ਹੋ ਗਏ ਨੇ। ਸਭ ਤੋਂ ਪਹਿਲਾਂ ਸਰਸਾ ਨੰਗਲ ਦੇ ਵਿੱਚ ਪਿੰਡ ਇੱਧਰਲੇ ਬੰਨੇ ਹੈ, primary school, senior secondary school, dispensary, ground, ਗੁਰੂ ਘਰ ਸਭ ਇੱਧਰ ਹੈ। ਕਿੱਥੋਂ ਮੇਨ ਸੜਕ ਦੇ ਉੱਤੇ ਬਜ਼ੁਰਗ ਕਿਵੇਂ ਜਾਣ? ਕਿਸੇ ਨੇ ਬੀਪੀ ਚੈੱਕ ਕਰਾਉਣਾ, ਸ਼ੂਗਰ, ਕਿਵੇਂ ਸੜਕ ਕ੍ਰਾਸ ਕਰੂਗਾ? ਫੁੱਟ ਓਵਰ ਬ੍ਰਿਜ ਤੇ ਸਭ ਤੋਂ ਵੱਖਰੇ ਡਿਜ਼ਾਈਨ ਦਾ 2.5 ਕਰੋੜ ਦਾ ਕੰਮ ਚੱਲਦਾ ਪਿਆ, ਜਾ ਕੇ ਚੈੱਕ ਕਰ ਲਿਓ, ਉਹਦੀ ਵੀਡੀਓ ਮੈਂ ਵੱਖਰੀ ਪਾ ਦੂੰਗਾ। ਫਿਰ ਬੜਾ ਪਿੰਡ ਤੋਂ ਲੈ ਕੇ ਭਰਤਗੜ੍ਹ ਤੱਕ ਸਰਵਿਸ ਰੋਡ ਬਣਨੀ ਸੀ, ਉਹਦਾ ਕੰਮ ਚੱਲਦਾ ਪਿਆ, ਸ਼ੁਰੂ ਹੋ ਗਿਆ। ਫਿਰ ਇੱਕ ਜਿਹੜੇ ਸਾਡੇ ਇੱਧਰਲੇ ਪਿੰਡ ਨੇ, ਆਲੋਵਾਲ, ਮਾਜਰੀ, ਆਸਪੁਰ, ਕੋਟਾ, ਕੋਟਬਾਲਾ, ਹਿੰਮਤਪੁਰ, ਕੀਮਤਪੁਰ, ਖਰੋਟਾ, ਇਹਨੀ ਜਦੋਂ ਸੜਕ ਦੇ ਉੱਤੇ ਚੜ੍ਹਦੇ ਨੇ ਘਨੌਲੀ ਦੇ ਕੋਲ, ਤਾਂ ਇੱਕ 100 ਕੁ ਮੀਟਰ ਦਾ ਟੋਟਾ ਹੈ, ਮਨਜੀਤ ਢਾਬੇ ਦੇ ਕੋਲ ਸਾਹਮਣੇ ਵਾਲਾ ਮੈਂ ਗੱਲ ਕਰ ਰਿਹਾ, ਜੋ ਕੱਚਾ ਹੈ, ਜਿਹਦੇ ਕਰਕੇ ਐਕਸੀਡੈਂਟ ਹੁੰਦੇ, ਕਿਸੇ ਨੇ ਕਿਹਾ ਨਹੀਂ, ਉਹਦਾ ਵੀ ਕੰਮ ਸ਼ੁਰੂ ਕਰਾਤਾ। ਫਿਰ ਉਸ ਤੋਂ ਬਾਅਦ ਕੀਰਤਪੁਰ ਸਾਹਿਬ, ਜਿੱਥੇ ਅਸੀਂ ਸਕੂਲ ਆਫ ਐਮੀਨੈਂਸ ਬਣਾ ਰਹੇ, ਸਾਰਾ ਸ਼ਹਿਰ ਪੁਲ ਉਤਰ ਕੇ ਜਿਹੜਾ ਯੂ ਟਰਨ ਮਾਰ ਕੇ ਜਾਂਦਾ, ਉਸੇ 10 ਫੁੱਟ ਰੋਡ ਸੀ, ਅਸੀਂ ਉਹਨਾਂ ਨੂੰ ਵੀ ਕਿਹਾ ਵਾਈਡ ਕਰੋ। ਤਾਂ ਹੁਣ ਕੀਰਤਪੁਰ ਸਾਹਿਬ ਦੀ ਐਂਟਰੀ ਵੀ ਜਿਹੜੀ ਵਾਈਡ ਹੋ ਗਈ। ਇਹ ਚਾਰ ਕੰਮ ਇਹ ਵੀ ਕਰਾਏ ਆ। ਏਦਾਂ ਹੀ ਜਿਹੜਾ ਹੈ ਮੱਸੇਵਾਲ ਸਕੂਲ ਦੇ ਉੱਤੇ ਵੀ ਫੁੱਟ ਓਵਰ ਬ੍ਰਿਜ ਦੀ ਵੀ ਆਪਾਂ ਉਹਨਾਂ ਨੂੰ ਮੰਗ ਰੱਖੀ ਹੋਈ, ਉਹ ਵੀ ਕਰਾ ਕੇ ਦੇਵਾਂਗੇ। ਜੇ ਤੁਹਾਡਾ ਧਿਆਨ, ਜੇ ਤੁਹਾਡੀ ਨੀਅਤ, ਜੇ ਤੁਹਾਡੀ ਸ਼ਰਧਾ, ਜੇ ਤੁਹਾਡੀ ਇੱਕ ਅਕਾਊਂਟੇਬਿਲਟੀ ਆਪਣੇ ਇਲਾਕੇ ਲਈ, ਆਪਣੀ ਧਰਤੀ ਲਈ, ਤੁਸੀਂ ਇਹ ਸਭ ਕੁਝ ਕਰਾ ਸਕਦੇ ਹੋ। ਆ ਪਿਆ। ਤੇ ਜਿਹੜੀ ਚਿੱਠੀਆਂ, ਜੇ ਕਿਸੇ ਨੇ ਵੀ ਰਿਕਾਰਡ ਚੈੱਕ ਕਰਨੇ ਹੋਣ 2022 ਤੋਂ ਲੈ ਕੇ, ਮੈਨੂੰ ਪਤਾ ਹੈ ਉਹ ਪੁੱਛਣਗੇ, ਹੈ ਨਾ, ਅਕਸਰ ਜਦੋਂ ਤੁਸੀਂ ਸਫ਼ਰ ਤੈਅ ਕਰ ਲੈਂਦੇ ਹੋ, ਫਿਰ ਤੁਹਾਨੂੰ ਪੁੱਛਦੇ, ਅੱਛਾ ਵੀ ਤੁਹਾਡੇ ਪੈਰ ਦੇ ਛਾਲੇ ਕਿੱਥੇ ਨੇ? ਜੇ ਕਿਸੇ ਨੇ ਵੀ ਰਿਕਾਰਡ ਚੈੱਕ ਕਰਨਾ ਹੋਵੇ, ਕਿੰਨੀਆਂ ਚਿੱਠੀਆਂ, ਕਿੰਨੀਆਂ ਮੀਟਿੰਗ ਤੁਹਾਡੇ ਪੁੱਤ, ਤੁਹਾਡੇ ਭਾਈ ਨਾਲ ਕੀਤੀਆਂ, ਉਹ ਆ ਕੇ ਜਦੋਂ ਮਰਜ਼ੀ ਸਾਡੇ ਤੋਂ ਚੈੱਕ ਕਰ ਲਵੇ। ਇਹ ਸੜਕ ਮੇਰੇ ਇਲਾਕੇ ਦੀ ਲਾਈਫਲਾਈਨ ਹੈ। ਇਹਦੇ ਨਾਲ ਸਾਡੇ ਇਲਾਕੇ 'ਚ ਕਾਰੋਬਾਰ ਵਧੂਗਾ, ਰੋਜ਼ਗਾਰ ਵਧੂਗਾ, ਟੂਰਿਜ਼ਮ ਵਧੂਗਾ, ਵੱਡੇ ਵੱਡੇ ਬ੍ਰਾਂਡ ਆਣਗੇ।
ਮੇਰੀ ਪੂਰੀ ਕੋਸ਼ਿਸ਼ ਹੈ ਕਿ ਅਨੰਦਪੁਰ ਸਾਹਿਬ ਨੰਗਲ 'ਚ ਅਸੀਂ ਕੋਈ ਤਾਜ, ਕੋਈ ਕਲੱਬ ਮਹਿੰਦਰਾ, ਸਾਡੇ ਕੋਲ ਕੋਈ ਵੱਡਾ, ਅਸੀਂ ਕੋਈ ਵੱਡਾ ਪ੍ਰੋਗਰਾਮ ਕਰਨਾ ਹੋਵੇ, ਕਨਵੈਨਸ਼ਨ ਸੈਂਟਰ ਕਰਨਾ ਹੋਵੇ, ਕੋਈ ਸਾਡੇ ਕੋਲ ਇਦਾਂ ਦਾ ਉਹ ਨਹੀਂ ਹੈ। ਹੋਟਲ ਇੰਡਸਟਰੀ ਨੂੰ ਇੱਥੇ ਕਰੀਏ, ਢਾਬਾ ਇੰਡਸਟਰੀ ਨੂੰ ਕਰੀਏ, ਰੈਸਟੋਰੈਂਟਸ ਨੂੰ ਜਿਹੜਾ ਗਰੋ ਕਰੀਏ, ਆਣ, ਤਾਂ ਕਿ ਟੂਰਿਜ਼ਮ ਬਹੁਤ ਦੁਨੀਆ ਦੇ ਵੱਡੇ ਵੱਡੇ ਮੁਲਕ, ਦੁਬਈ ਵਰਗੇ ਮੁਲਕ, ਉਹ ਤੇਲ ਛੱਡ ਕੇ ਟੂਰਿਜ਼ਮ ਤੋਂ ਆਪਣੀ ਇਕਨੋਮੀ ਚਲਾ ਰਹੇ ਆ। ਸਿੰਗਾਪੁਰ ਆਪਣੀ ਇਕਨੋਮੀ ਸਾਰੀ ਟੂਰਿਜ਼ਮ ਤੋਂ ਕਮਾ ਰਿਹਾ, ਤਾਂ ਸਾਡੇ ਇਲਾਕੇ ਦੇ ਕੋਲ ਟੂਰਿਜ਼ਮ ਹੈ, ਹੋਰ ਕੋਈ, ਅਸੀਂ ਟੂਰਿਜ਼ਮ ਨੂੰ ਬਿਲਡ ਕਰਾਂਗੇ। ਆਪ ਸਭ ਦੇ ਨਾਲ ਇਹ ਖੁਸ਼ਖਬਰੀ ਸਾਂਝੀ ਕਰਨੀ ਸੀ ਤੇ ਨਿਸ਼ਚਿੰਤ ਹੋ ਜਾਓ, ਕਿਉਂਕਿ ਇਹ ਕੰਮਾਂ ਨੂੰ ਜਿਹੜਾ ਹੈ ਇੱਕ ਇੱਕ ਚੀਜ਼ਾਂ ਦੀ ਡਰਾਇੰਗ, ਹੁਣ ਸਾਰਾ ਕੁਝ ਹੋ ਚੁੱਕਿਆ। ਹੁਣ ਸਿਰਫ ਜਿਹੜੇ ਸਾਡੇ ਜਿੰਨੇ ਵੀ ਜ਼ਮੀਂਦਾਰ, ਜਿਹੜੇ ਉਹਨਾਂ ਦੀ ਜ਼ਮੀਨਾਂ ਦੀਆਂ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈਣਗੇ ਤੇ ਫਿਰ ਕੰਮ ਸ਼ੁਰੂ ਹੋ ਜਾਊਗਾ। ਇਹ ਜਾਣਕਾਰੀ ਆਪ ਸਾਰਿਆਂ ਨਾਲ ਸਾਂਝੀ ਕਰ ਦੇਣਾ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ।